ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਰੀਆਂ ਪ੍ਰੈਡਿਕਸ਼ਨਸ ਜਿੰਨੀਆਂ ਵੀ ਥੀਆਂ ਹਰਿਆਣਾ ਦੇ ਵਿੱਚ, ਕਾਂਗਰਸ ਨੂੰ ਵੀ ਕ੍ਰੈਡਿਟ ਨਹੀਂ ਦੇ ਰਹੇ, ਕਹਿੰਦੇ ਤਾਂ ਹੁੱਡੇ ਦੀ ਲੜਾਈ ਸੀ, ਹੁੱਡਾ ਹੀ ਹੈ। ਰਾਹੁਲ ਗਾਂਧੀ ਦਾ ਵੀ ਇਹਦੇ ਵਿੱਚ ਕੋਈ ਰੋਲ ਨਹੀਂ ਤਾਂ ਉਹਦਾ ਵੀ ਕੋਈ ਰੋਲ ਨਹੀਂ ਤਾਂ ਉਹਦੇ ਕੋਲ ਸਿਰਫ ਹੁੱਡੇ ਨੇ। ਐਂਡ ਫਸਟ ਕਾਊਂਟ ਤੇ ਬਾਅਦ ਹੀ ਇੰਨੀ ਜ਼ਬਰਦਸਤ ਪ੍ਰੈਡਿਕਸ਼ਨ ਹੋਈ। ਮੈਂ ਕਿਹਾ ਯਾਰ, ਫਸਟ ਰਾਊਂਡ ਦੇ ਉੱਤੇ ਜੇ ਇੰਨਾ ਰੌਲਾ ਹੈ ਤੇ ਸਾਡਾ ਤਾਂ ਕਿਤੇ ਆਉਣਾ ਹੀ ਨਹੀਂ ਨੰਬਰ। ਵਰਕਰ ਨੂੰ ਕੌਨਫੀਡੈਂਸ ਤਾਂ ਵੀ ਲੋਕਾਂ ਨੇ ਵੋਟਾਂ ਪਾਈਆਂ ਨੇ, ਔਰ ਉਹ ਕੌਨਫੀਡੈਂਸ ਦੇ ਆਧਾਰ ਤੇ ਅੱਜ ਮੈਂ ਤੁਹਾਨੂੰ ਸਭ ਨੂੰ, ਪੱਤਰਕਾਰ ਬੰਧੂਆਂ ਨੂੰ ਔਰ ਪੰਜਾਬ ਦੀ ਜਨਤਾ ਨੂੰ ਵਧਾਈ ਦਿੰਦਾ ਕਿ ਭਾਰਤੀ ਜਨਤਾ ਪਾਰਟੀ ਹਰਿਆਣਾ ਯੂਨਿਟ ਨੇ ਆਪਣਾ ਕੰਮ ਕਰ, ਕਹਿੰਦੇ ਜੀ ਕੰਮੇ ਨਹੀਂ ਹੋਇਆ ਕੋਈ, ਇਹ ਤਾਂ ਇਨਕੰਬੈਂਸੀ ਬਹੁਤ ਹੈ ਜੀ, ਉਹ ਸਾਰੀ ਇਨਕੰਬੈਂਸੀ ਕਿਤੇ ਨਜ਼ਰ ਨਹੀਂ ਆਈ। ਦੇਖ ਲਓ, ਲੋਕਾਂ ਨੇ ਅੱਗੇ ਨਾਲੋਂ ਵੀ ਜ਼ਿਆਦਾ ਮੈਂਬਰ ਜਿਤਾ ਕੇ ਬਹੁਮਤ ਨਾਲ। ਸੋ ਮੈਂ ਹਰਿਆਣੇ ਦੀ ਜਨਤਾ ਨੂੰ ਵਧਾਈ ਵੀ ਦਿੰਦਾ, ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਮੋਦੀ ਜੀ ਦੀ ਅਗਵਾਈ 'ਚ ਜੋ ਉੱਥੇ ਵਿਕਾਸ ਹੋਇਆ, ਜੋ ਉੱਥੇ ਕੰਮ ਹੋਏ, ਜੋ ਹਰਿਆਣੇ ਦੀ ਜਨਤਾ ਨੂੰ ਇੰਨਾ ਕੁਝ ਮਿਲਿਆ, ਉਹ ਜ਼ਾਇਆ ਨਹੀਂ ਗਿਆ। ਉਹਨਾਂ ਨੇ ਉਹਦਾ ਪੂਰਾ ਮੁੱਲ ਦੇ ਕਰਕੇ ਆਪਣਾ ਰਿਣ ਚੁਕਾਤਾ ਔਰ ਤਾਂ ਕਿ ਅੱਗੇ ਵਾਸਤੇ ਫਿਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਡਬਲ ਇੰਜਨ ਸਰਕਾਰ ਹੈ, ਉਹ ਹਰਿਆਣਾ ਨੂੰ ਹੋਰ ਵੀ ਤਰੱਕੀ ਪਰ ਜਾਵੇ। ਇਸ ਲਈ ਹਰਿਆਣਾ ਦੀ ਜਨਤਾ ਨੂੰ ਦਿਲ ਦੀ ਗਹਿਰਾਈਆਂ ਤੋਂ ਵਧਾਈ ਦਿੰਦਾ, ਉੱਥੇ ਦੇ ਵਰਕਰਾਂ ਨੂੰ ਵਧਾਈ ਦਿੰਦਾ, ਉੱਥੇ ਦੇ ਨੇਤਰਤਵ ਨੂੰ ਵਧਾਈ ਦਿੰਦਾ। ਔਰ ਮੋਦੀ ਸਾਹਿਬ, ਅਮਿਤ ਸ਼ਾਹ ਜੀ, ਰਾਜਨਾਥ ਸਿੰਘ ਜੀ ਤੇ ਨੱਡਾ ਜੀ, ਉਹਨਾਂ ਨੂੰ ਵਿਸ਼ੇਸ਼ ਰੂਪ ਤੋਂ ਉਹਨਾਂ ਨੇ ਪੂਰਾ ਜ਼ੋਰ ਲਾਇਆ ਤਾਂ ਇਹ ਰਿਜ਼ਲਟ ਸਭ। ਜਿਹੜਾ ਅਸੀਂ ਨੀਂਹ ਪੱਥਰ ਰੱਖਿਆ ਤਾਂ ਮੇਰਾ ਰੱਖਿਆ ਵਾ ਤਾਂ ਜਿਹੜਾ ਉਦਘਾਟਨ ਤਾਂ ਪੰਜ ਵਾਰ ਮੁੱਖ ਮੰਤਰੀ ਰਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਂ ਤੇ। ਔਰ ਉਹ ਉੱਥੇ ਜੇ ਮੈਂ ਤੁਹਾਨੂੰ ਦੱਸਾਂ, ਮੈਨੂੰ ਆਈ ਵੈਂਟ ਕਿ ਜਿੱਥੇ ਪੱਥਰ ਉਦਘਾਟਨ ਦਾ ਥਾ, ਉਹਦੇ ਮੂਹਰੇ ਵੀ ਅਲਮਾਰੀ ਖੜੀ ਕਰਤੀ ਕਿ ਦਿਖੇ ਹੀ ਨਾ। ਜਿਹੜਾ ਉਦਘਾਟਨ ਦਾ ਪੱਥਰ ਥਾ, ਉਹਦੇ ਤੇ ਚੇਪੀਆਂ ਲਾ ਕੇ ਕਾਗਜ਼ ਲਾਤੇ, ਕੋਈ ਪੜ੍ਹ ਨਾ ਸਕੇ। ਔਰ ਉਹ ਕਮਰਾ ਜਿਹੜਾ ਥਾ, ਉਹਨੂੰ ਛੋਟਾ ਜਿਹਾ ਬਣਾ ਕੇ ਆਪਣਾ ਲੌਕ ਐਂਡ ਕੀ। ਡਾਕਟਰ ਉੱਥੇ ਘਰ ਥਾ, ਇੱਕ ਯੰਗ ਡਾਕਟਰ ਥਾ ਮੁੰਡਾ, ਅੱਛਾ ਡਾਕਟਰ। ਉਹਨਾਂ ਨਾਲ ਕਿਆ ਲੜਨਾ, ਤਾਂ ਤਾਂ ਬੇਚਾਰਾ ਡਿਊਟੀ ਕਰ ਰਿਹਾ ਥਾ। ਮੈਂ ਬੇਟਾ ਖੁਲਵਾ, ਉਹਨੇ ਖੁਲਵਾਇਆ। ਖੁਲਵਾ ਕੇ ਮੈਂ ਦੇਖਿਆ ਉੱਥੇ ਜਾਲੇ ਲੱਗੇ, ਅਲਮਾਰੀ ਤੇ ਵੀ ਜਾਲੇ ਲੱਗੇ ਵੇ, ਪੱਥਰ ਤੇ ਵੀ ਜਾਲੇ ਲੱਗੇ, ਜਿਹੜਾ ਨੀਂਹ ਪੱਥਰ ਵਾਲਾ। ਮੈਂ ਕਿਹਾ ਵੀ ਇਹ ਕੀ ਹੈ ਡਾਕਟਰ ਸਾਹਿਬ? ਉਹ ਕਹਿੰਦੇ ਮੈਂ ਤਾਂ ਆਪ ਹੈਰਾਨ ਜੀ, ਕਹਿੰਦਾ ਮੈਨੂੰ ਤਾਂ ਸਮਝ ਨਹੀਂ ਆਈ ਮੈਂ ਕਿਆ ਕਹਾਂ। ਐਂਡ he ਵਾਸ ਉਹਦਾ ਕੋਈ ਥਾ ਵੀ ਨਹੀਂ ਰੋਲ ਉਹਦੇ। ਫਿਰ ਥੋੜੀ ਦੇਰ ਬਾਅਦ ਇੱਕ ਬੀਬੀ ਆ ਗਈ ਫਟਾਫਟ ਕੱਪੜੇ ਨਾਲ ਸਾਫ਼ ਕਰਨ। ਬੀਬੀ ਜਰਾ ਜਰਾ ਕਿੱਧਰ ਹੋ ਜਾ, ਮੈਨੂੰ ਦੇਖ ਤਾਂ ਲੈਣ ਦੇ ਵੀ ਜਾਲੇ ਕਿਹੜੇ ਸਦੀ ਦੇ ਹੈ। ਪੰਜਾਬ ਸਰਕਾਰ ਫੇਲ ਹੋ ਗਈ। ਪੰਜਾਬ ਸਰਕਾਰ ਦੀ ਪਰਫਾਰਮੈਂਸ ਬਹੁਤ, ਜਿੰਨੀ ਉਮੀਦ ਸੀ, ਜਿਵੇਂ ਲੋਕਾਂ ਨੇ ਬਦਲਾਅ ਦੇ ਨਾਂ ਦੇ ਉੱਤੇ ਆਪ ਨੂੰ ਸਰਕਾਰ ਦਿੱਤੀ, ਉਹ ਸੰਭਾਲ ਨਹੀਂ ਸਕੇ, ਹਾਫਲ ਗਏ। ਪੰਜਾਬੀ ਦਾ ਸ਼ਬਦ ਹੈ ਹਾਫਲ ਜਾਣਾ।
ਉਹ ਹੱਫਲ ਗਏ ਵੀ ਸਾਨੂੰ ਤਾਂ ਇੰਨੇ ਬੰਦੇ ਆ ਗਏ, ਇਹਦਾ ਨੁਕਸਾਨ ਹੋਇਆ। ਦੂਜਾ ਮੁੱਦਾ ਹੈ, ਕੱਲ੍ਹ ਮੈਨੂੰ ਵਰਕਰਾਂ ਦਾ ਟੈਲੀਫੋਨ ਆਇਆ ਨੰਗਲ ਤੋਂ। ਉੱਥੇ ਇੱਕ ਹਸਪਤਾਲ ਬਣਾਇਆ, ਬੜੀਆਂ ਕੰਟਰੋਵਰਸੀ ਚ ਹਸਪਤਾਲ ਬਣਾਇਆ, ਬੜਾ ਰੌਲਾ ਥਾ, ਵਿਰੋਧ ਥਾ। ਰਾਣਾ ਜੀ ਨੇ ਵੀ ਪੂਰਾ ਜ਼ੋਰ ਲਾਇਆ। ਜਿੱਦਣ ਅਸੀਂ ਉਹਦਾ ਉਦਘਾਟਨ ਕੀਤਾ, ਰਾਣਾ ਜੀ ਦਾ ਇੱਕ ਚੇਲਾ ਬੱਕਰੀਆਂ ਲੈ ਕੇ ਆਇਆ। ਉਹ ਕਹਿੰਦਾ, ਇੱਥੇ ਤਾਂ ਬੱਕਰੀਆਂ ਬੰਨ੍ਹ ਹੁੰਦੀਆਂ ਤੇ ਮਰੀਜ਼ ਕਿਹੜਾ ਆਉਣਾ?